ਜੀ ਦੋਸਤੋ, ਕਿੱਦਾਂ? ਮੈਂ ਤੁਹਾਡਾ NAVDEEP DABRIKHANA ਕਬੱਡੀ ਕਮੈਂਟੇਟਰ। ਅੱਜ ਮੈਂ ਪਹੁੰਚਿਆ ਪਿੰਡ ਚੜੇਵਾਨ ਦੀ ਧਰਤੀ ਤੇ। ਬਹੁਤ ਵਧੀਆ ਅੱਜ ਮੇਲਾ ਹੋ ਰਿਹਾ ਬਾਬਾ ਮਰਾਣਾ ਜੀ ਦੀ ਯਾਦ ਦੇ ਵਿੱਚ। ਚੜੇਵਾਨ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਤੇ ਆਓ ਆਪਾਂ ਮੇਲਾ ਕਮੇਟੀ ਦੇ ਪ੍ਰਧਾਨ ਸਾਹਿਬ ਜੀ ਸਾਡੇ ਸਰਦਾਰ ਅਮਰਜੀਤ ਸਿੰਘ ਜੀ ਐਡਵੋਕੇਟ ਸਾਹਿਬ, ਵਿਸ਼ੇਸ਼ ਤੌਰ ਤੇ ਜਿਹੜੇ ਸਮੁੱਚੀ ਮੇਲਾ ਕਮੇਟੀ ਪਹੁੰਚ ਚੁੱਕੀ ਆ ਤੇ ਪ੍ਰਧਾਨ ਜੀ ਦੇ ਨਾਲ ਵੀ ਆਪਾਂ ਕਰਾਂਗੇ ਗੱਲਬਾਤ। ਬਹੁਤ ਵੱਡਾ ਮੇਲਾ, ਇਹ ਮੇਲਾ ਜਿਹੜਾ ਇਹ ਮੇਲਾ ਸਦੀਆਂ ਤੋਂ ਚੱਲਦਾ ਆ ਰਿਹਾ। ਸੋ ਆਪਾਂ ਗੱਲ ਕਰਦੇ ਹਾਂ ਸਰਦਾਰ ਅਮਰਜੀਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਓ ਆਪਾਂ ਗੱਲ ਕਰਦੇ ਹਾਂ ਪ੍ਰਧਾਨ ਸਾਹਿਬ ਦੇ ਨਾਲ, ਸਰਦਾਰ ਅਮਰਜੀਤ ਸਿੰਘ ਜੀ ਸਾਡੇ ਐਡਵੋਕੇਟ ਸਾਹਿਬ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਚਾਰ ਹਾਂਜੀ।
ਹੋਰ ਜੀ ਠੀਕ ਠਾਕ ਹੋ?
ਬਹੁਤ ਵਧੀਆ ਕਾਕਾ, ਗੁਰੂ ਮਹਾਰਾਜ ਦੀ ਕਿਰਪਾ ਹੈ।
ਇਹ ਮੇਲਾ ਤੁਸੀਂ ਜਿਹੜਾ ਕਰਵਾ ਰਹੇ ਹੋ, ਕਿੰਨੇ ਸਮੇਂ ਤੋਂ ਇਹ ਮੇਲਾ ਚੱਲਦਾ ਆ ਰਿਹਾ ਜੀ?
ਇਹ ਮੇਲੇ ਦਾ ਜਿਹੜਾ ਸੰਬੰਧ ਆ ਸਾਡਾ ਪਾਕਿਸਤਾਨ ਨਾਲ ਆ।
ਠੀਕ ਹੈ ਜੀ।
ਸਾਡਾ ਪਿਛਲਾ ਪਿੰਡ ਜਿਹੜਾ ਰੋਡੇ ਸੀ, ਜਿਹੜਾ ਤਹਿਸੀਲ ਚੂੜੀਆਂ, ਜ਼ਿਲ੍ਹਾ ਲਾਹੌਰ, ਉੱਥੇ ਕੋਈ ਤਕਰੀਬਨ ਇਹ ਹੋਏ ਆ ਪੰਜਵੇਂ ਪਾਤਸ਼ਾਹ ਵੇਲੇ ਸ਼ਹੀਦ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਤੋਂ ਲੈ ਕੇ ਸਾਡੇ ਵੱਡ ਵਡੇਰੇ ਇਹ ਮੇਲੇ ਨੂੰ ਮਨਾਉਂਦੇ ਆ ਰਹੇ ਆ।
ਹਾਂਜੀ। ਠੀਕ ਹੈ ਜੀ।
ਸਤੱਤਰ ਸਾਲ ਅੱਜ ਸਾਨੂੰ ਇੱਧਰ ਆਏ ਨੂੰ ਹੋ ਗਏ ਆ। ਆਪਾਂ ਸਾਰਿਆਂ ਨੂੰ ਪਤਾ ਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਦਾ ਇੱਥੇ ਮਨਾਈ ਮਨਾਉਂਦੇ ਅਸੀਂ।
ਸੋ ਸਦੀਆਂ ਤੋਂ ਇਹ ਮੇਲਾ ਜਿਹੜਾ ਚੱਲਦਾ ਆ ਰਿਹਾ।
ਸਦੀਆਂ ਤੋਂ, ਸੈਂਕੜੇ ਸਾਲਾਂ ਤੋਂ ਇਹ ਮੇਲਾ ਜਿਹੜਾ ਚੱਲ ਰਿਹਾ, ਅੱਜ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਸੋ ਇਸ ਮੇਲੇ ਦੇ ਵਿੱਚ ਤੁਸੀਂ ਅ, ਗੇਮਾਂ ਕਿਹੜੀਆਂ ਕਿਹੜੀਆਂ ਕਰਵਾਉਂਦੇ ਆ ਜੀ?
ਇਹਦੇ 'ਚ ਜਿਸ ਤਰ੍ਹਾਂ ਦਾ ਕੋਈ ਆ ਜੇ, ਵੈਸੇ ਤਾਂ ਮੇਨ ਸਾਡਾ ਇਹ ਆ ਵੀ ਘੋਲ ਤੇ ਕਬੱਡੀ ਹੈ, ਕਿਉਂਕਿ ਜ਼ਿਆਦਾ ਸ਼ਹੀਦਾਂ ਨਹੀਂ ਸਾਨੂੰ ਜਿਹੜੀ ਇਹ ਇਜਾਜ਼ਤ ਹੈ ਉਹ ਕਦੇ ਘੋਲ ਦੀ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਨਾ ਤਾਂ ਅਸੀਂ ਟੂਰਨਾਮੈਂਟ ਕਰਾ ਸਕਦੇ ਹਾਂ।
ਹਾਂਜੀ।
ਕਬੱਡੀ ਆਉਂਦੇ ਆ, ਉਹਨਾਂ ਨੂੰ ਅਸੀਂ ਜਿੰਨੇ ਮੈਚ ਆਉਂਦੇ ਅਸੀਂ ਉਹਨਾਂ ਨੂੰ ਖਿਡਾਉਂਦੇ ਹਾਂ।
ਹਾਂਜੀ। ਠੀਕ ਹੈ ਜੀ। ਵੀ ਜਿਹੜਾ ਮੇਨ ਆਪਾਂ ਕੁਸ਼ਤੀਆਂ ਕਰਵਾਉਣੀਆਂ ਤੇ ਕਬੱਡੀ ਦੇ ਮੈਚ।
ਮੇਨ ਕੁਸ਼ਤੀਆਂ, ਮੇਨ ਕੁਸ਼ਤੀਆਂ ਉਹਨਾਂ ਨੂੰ ਉਹਨਾਂ ਨੂੰ ਵੀ ਇੱਕ ਦਿੰਦੇ ਆ, ਖਿਡਾਉਣੇ ਵੀ ਆ, ਪੈਸੇ ਵੀ ਦਿੰਦੇ ਆ, ਸਾਰਾ ਕੁਛ ਉਹਦੇ ਮੁਤਾਬਕ ਜਿਵੇਂ ਆਉਂਦੇ ਆ।
ਠੀਕ ਹੈ ਜੀ। ਤੇ ਕਬੱਡੀ ਦੀਆਂ ਜੇ ਟੀਮਾਂ ਆ ਜਾਂਦੀਆਂ, ਉਹਨਾਂ ਦੇ ਵੀ ਤੁਸੀਂ ਮੈਚ ਕਰਵਾ ਦਿੰਦੇ। ਸੋ ਇਸ ਮੇਲੇ ਦੇ ਵਿੱਚ ਸਹਿਯੋਗ ਤੁਹਾਡੇ ਨਗਰ ਦਾ ਤਾਂ ਹੁੰਦਾ ਹੀ ਹੁੰਦਾ ਤੇ ਹੋਰ ਇਲਾਕੇ ਦੇ ਵਿੱਚੋਂ?
ਸਾਡੇ ਨਗਰ ਦਾ ਸਹਿਯੋਗ, ਇਲਾਕੇ ਦਾ ਸਹਿਯੋਗ, ਜਿਹੜੇ ਬਜ਼ੁਰਗ ਆ ਇਹ ਸਾਡੇ ਵੱਡੇ ਮਨੇਸਾਂ ਦੇ ਆ, ਪਰ ਇੱਥੇ ਸਾਡੇ ਘੱਟ ਤੋਂ ਘੱਟ ਵੀ ਛੇ ਕੇ ਸੱਤ ਸਬ ਕਾਸਟਾਂ ਬੈਠੀਆਂ, ਜਿਹੜੇ ਸਿੱਧੂ ਵੀ ਹੈ, ਸੰਧੂ ਵੀ ਹੈ, ਢਿੱਲੋਂ, ਬਰਾੜ, ਬੁੱਟਰ, ਗਿੱਲ, ਸਾਰੇ ਸਹਿਯੋਗ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂ। ਸੋ ਸਾਰੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਲਾਕੇ ਦੇ।
ਪਾਸੇ ਇਲਾਕਾ ਵੀ ਦਿੰਦਾ, ਨਗਰ ਦੇ ਇਲਾਕੇ ਦੇ ਸਹਿਯੋਗ ਨਾਲ।
ਸੋ ਬਹੁਤ ਵਧੀਆ ਜਿਹੜਾ ਮੇਲਾ ਤੁਸੀਂ ਇਸ ਸਾਲ ਕਰਾਉਣੇ ਆ।
ਹਾਂਜੀ, ਜੋ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ, ਸਾਰਾ ਬਹੁਤ ਵਧੀਆ ਹੁੰਦਾ।
ਸੋ ਇਸ ਮੇਲੇ ਦੇ ਵਿੱਚ ਅ, ਜਿਹੜਾ ਤੁਸੀਂ ਬਹੁਤ ਵਧੀਆ ਉਪਰਾਲਾ ਜਿਹੜਾ ਕਰ ਰਹੇ ਹੋ, ਆਏ ਸਾਲ ਕੁਸ਼ਤੀਆਂ ਕਰਾਉਣੇ ਆ, ਕਬੱਡੀ ਕਰਾਉਣੇ ਹੋ, ਵੀ ਨਸ਼ਿਆਂ ਤੋਂ ਜਿਹੜਾ ਆਪਾਂ ਪਲੇਅਰਾਂ ਨੂੰ, ਨੌਜਵਾਨੀ ਨੂੰ ਦੂਰ ਰੱਖ ਸਕੀਏ।
ਹਾਂਜੀ, ਜਾਂ
ਸੋ ਇੱਦਾਂ ਦੇ ਜਿਹੜੇ ਉਪਰਾਲੇ ਤੁਸੀਂ ਕਰਦੇ ਹੋ। ਸੋ
ਜਿਆਦੀ ਜਿਆਦੀ ਇਹੀ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਆ, ਕਿਉਂਕਿ ਸਾਡੇ ਤਕਰੀਬਨ ਪਿੰਡ 'ਚ ਜਿਹੜਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਤਕਰੀਬਨ ਅਜੇ ਬੱਚਤ ਆ, ਕੋਈ ਇੰਨਾ ਨਸ਼ਾ ਹੈ ਨਹੀਂ ਜਿਵੇਂ ਆਮ ਆ, ਕਿਤੇ ਹੋਵੇ ਨਾ।
ਬਚਤ ਆ। ਠੀਕ।
ਅਸੀਂ ਤਾਂ ਇਹੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਕਿਸੇ ਦਾ ਬੱਚਾ ਕੋਈ ਨਾ ਲੱਗੇ।
ਸੋ ਸੋ ਪ੍ਰਧਾਨ ਜੀ ਨੂੰ ਮੁਬਾਰਕਬਾਦ ਵੀ ਦੇਵਾਂਗੇ ਵੀ ਤੁਹਾਡੇ ਨਗਰ ਦੇ ਜਿਹੜੇ ਨੌਜਵਾਨ ਆ ਨਸ਼ਿਆਂ ਤੋਂ ਰਹਿਤ ਆ। ਬਹੁਤ ਵਧੀਆ ਜਿਹੜਾ ਤੁਸੀਂ ਉਪਰਾਲਾ ਇਸ ਸਾਲ ਕਰਦੇ ਹੋ। ਨਾਲ ਸਮੁੱਚੀ ਮੇਲਾ ਕਮੇਟੀ ਬਹੁਤ ਵਧੀਆ ਜਿਹੜਾ ਪ੍ਰਬੰਧ ਭਰਾ ਇਸ ਸਾਲ ਕਰਦੇ ਆ ਔਰ ਮੇਲਾ ਕਰਵਾਉਂਦੇ ਆ ਬਾਬਾ ਮਰਾਣਾ ਜੀ ਦੀ ਯਾਦ ਦੇ ਵਿੱਚ।
ਹਾਂਜੀ,
ਸੋ ਅੱਜ ਦੋਸਤੋ ਜਿਹੜੀਆਂ ਕੁਸ਼ਤੀਆਂ ਵੀ ਹੋਣੀਆਂ ਤੇ ਅਸੀਂ ਤੁਹਾਨੂੰ ਕੁਸ਼ਤੀਆਂ ਦੇ ਜਿਹੜੇ ਭਲਵਾਨ ਆਉਣਗੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਲੰਮੇ ਸਮੇਂ ਤੋਂ ਆ ਰਹੇ ਆ, ਕਬੱਡੀ ਦੇ ਮੈਚ ਵੀ ਹੋਣੇ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨੀ ਆ, ਪਲੇਅਰਾਂ ਨੂੰ ਵੀ ਤੁਹਾਨੂੰ ਦਿਖਾਵਾਂਗੇ।
ਕਬੱਡੀ ਮੈਚ।
ਬਹੁਤ ਵਧੀਆ ਟੀਮਾਂ ਪਹੁੰਚੀਆਂ ਹੋਈਆਂ। ਧੰਨਵਾਦ ਜੀ ਬਹੁਤ ਬਹੁਤ ਸਾਡੇ। ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਮੇਲਾ ਕਮੇਟੀ ਪਿੰਡ ਚੜੇਵਾਨ ਬਾਬਾ ਮਰਾਣਾ ਜੀ ਦੀ ਯਾਦ ਦੇ ਵਿੱਚ ਜਿਹੜਾ ਇਹ ਮੇਲਾ ਹੁੰਦਾ। ਸੋ ਆਓ ਜੀ ਆਪਾਂ ਸਾਡੇ ਇੱਧਰ ਅੰਕਲ ਜੀ ਖੜੇ ਆ ਤੇ ਨਾਲ ਬਾਈ ਜੀ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਇਸ ਮੇਲੇ ਤੇ ਜਿਹੜਾ ਆਪਣਾ ਜਿਹੜੇ ਬਾਬਾ ਜੀ ਦੀ ਯਾਦ ਦੇ ਵਿੱਚ ਤੁਸੀਂ ਮੇਲਾ ਕਰਾਉਣੇ ਆ ਜੀ, ਤੇ ਮੇਲੇ ਤੇ ਜਿਹੜੇ ਅਖੰਡ ਪਾਠਾਂ ਦੀਆਂ ਲੜੀਆਂ ਵੀ ਹੁੰਦੀਆਂ ਬਾਬਾ ਜੀ ਦੀ ਜਗ੍ਹਾ ਤੇ, ਸੋ ਕਿੰਨੇ ਜਿਹੜੇ ਅਖੰਡ ਪਾਠ ਹੁੰਦੇ ਆ ਇਸ ਸਾਲ?
ਹਾਂਜੀ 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 ਸਾਡੇ ਕੋਲ ਅਖੰਡ ਪਾਠ ਤਾਂ ਬਹੁਤ ਹੋ ਜਾਂਦੇ, ਸਾਨੂੰ ਫਿਰ ਰਾਖਵੇਂ ਰੱਖਣੇ ਪੈਂਦੇ ਜੀ। ਐਤਕੀ ਸਾਡੇ ਕੋਲ ਛਿਆਲੀ ਇਕਿਆਲੀ ਅਖੰਡ ਪਾਠ ਅਸੀਂ ਕਰਾਏ ਜੀ, ਪੌਣੇ ਤਿੰਨ ਮਹੀਨੇ ਦੇ ਕਮ ਸੇ ਕਮ ਲੱਗ ਗਏ ਜੀ, ਅਤੇ ਦਸ ਸਾਡੇ ਕੋਲ ਐਕਸਟਰਾ ਰਹਿ ਗਏ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਅਗਲੇ ਸਾਲ ਇਸ ਤੋਂ ਵੱਧ ਜਾਣਗੇ, ਹਰੇਕ ਸਾਲ ਵੱਧਦੇ ਆਉਂਦੇ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਸੋ ਆਏ ਸਾਲ ਜਿਹੜੇ ਅਖੰਡ ਪਾਠਾਂ ਦੀਆਂ ਲੜੀਆਂ ਵੀ ਚੱਲਦੀਆਂ ਬਾਬਾ ਮਰਾਣਾ ਜੀ ਦੇ ਡੇਰੇ ਦੇ ਉੱਪਰ ਗੁਰੂ ਘਰ ਦੇ ਵਿੱਚ। ਸੋ ਬਹੁਤ ਵਧੀਆ ਜਿਹੜਾ ਮੇਲਾ ਬਾਬਾ ਮਰਾਣਾ ਜੀ ਦੀ ਯਾਦ ਦੇ ਵਿੱਚ ਵੀਰ ਕਰਵਾਉਂਦੇ ਆ। ਸੋ ਅਸੀਂ ਮੁਬਾਰਕਬਾਦ ਦਿੰਦੇ ਆ ਇੱਦਾਂ ਦੇ ਜਿਹੜੇ।
ਹਰ ਸਾਲ ਦੋ ਫਰਵਰੀ ਵੀਹ ਮਾਘ ਨੂੰ ਇਹ ਮੇਲਾ ਕਰਾਇਆ ਜਾਂਦਾ ਜੀ।
ਸੋ ਪੱਕੀਆਂ ਤਰੀਕਾਂ ਨਹੀਂ ਇਹ।
ਹਾਂ, ਪੱਕੀ ਤਰੀਕ ਹੈ ਜੀ, ਹਰ ਸਾਲ ਦੋ ਫਰਵਰੀ ਤੇ
ਹਾਂਜੀ, ਦੋ ਫਰਵਰੀ
ਹਾਂਜੀ,
ਵੀਹ ਮਾਘ ਨੂੰ ਇਹ ਮੇਲਾ ਕਰਵਾਇਆ ਜਾਂਦਾ ਜੀ,
ਵੀਹ ਮਾਘ।
ਠੀਕ ਹੈ ਜੀ, ਠੀਕ ਹੈ ਜੀ।
ਸਾਰਿਆਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਜੀ।
ਸੋ ਧੰਨਵਾਦ। ਹਰ ਸਾਲ ਇਹ ਮੇਲਾ ਹੁੰਦਾ ਦੋ ਫਰਵਰੀ। ਸੋ ਪੱਕੀਆਂ ਜਿਹੜੀਆਂ ਤਰੀਕਾਂ ਤੇ ਅੱਗੇ ਆਪਾਂ ਪਲੇਅਰਾਂ ਨਾਲ ਗੱਲਬਾਤ ਕਰਾਂਗੇ ਦੋਸਤੋ। ਬਹੁਤ ਬਹੁਤ ਧੰਨਵਾਦ ਸਮੁੱਚੀ ਮੇਲਾ ਕਮੇਟੀ ਪਿੰਡ ਚੜੇਵਾਨ ਦਾ। ਤੇ ਗਰਾਊਂਡ ਦੀਆਂ ਤਿਆਰੀਆਂ ਹੋ ਚੁੱਕੀਆਂ, ਦੇਖੋ ਬਹੁਤ ਵਧੀਆ ਜਿਹੜਾ ਗਰਾਊਂਡ ਕਬੱਡੀ ਦਾ ਬਣ ਚੁੱਕਿਆ। ਇੱਥੇ ਕੁਸ਼ਤੀਆਂ ਵੀ ਹੋਣੀਆਂ, ਦਰਸ਼ਕ ਵੀ ਆ ਰਹੇ ਆ। ਤੇ ਅੱਗੇ ਦੋਸਤੋ ਮਿਲਦੇ ਹਾਂ ਆਪਾਂ ਪਲੇਅਰਾਂ ਦੇ ਨਾਲ। ਲਓ ਜੀ, ਬਹੁਤ ਵਧੀਆ ਕੁਸ਼ਤੀ ਚੱਲ ਰਹੀ ਆ ਪ੍ਰਿੰਸ ਲਾਧੂਕਾ ਤੇ ਗੁਰਪ੍ਰੀਤ ਪੱਟੀ ਦੇ ਦਰਮਿਆਨ। ਬਹੁਤ ਵਧੀਆ ਭਲਵਾਨ ਆਏ ਹੋਏ ਆ ਅੱਜ ਇਸ ਮੇਲੇ ਤੇ। ਚੜੇਵਾਨ ਪਿੰਡ ਦੇ ਵਿੱਚ ਬਾਬਾ ਮਰਾਣਾ ਜੀ ਦਾ ਮੇਲਾ ਚੱਲ ਰਿਹਾ। ਸੋ ਵਧੀਆ ਜਿਹੜੇ ਪ੍ਰਬੰਧ ਪ੍ਰਬੰਧਕ ਵੀਰਾਂ ਨੇ ਕੀਤੇ ਹੋਏ ਆ ਤੇ ਸਾਡੇ ਚਾਂਦੀ ਚੜੇਵਾਨ ਦੇ ਫਾਦਰ ਸਾਹਿਬ ਕਰ ਰਹੇ ਆ ਰੈਫਰਸ਼ਿਪ। ਤੇ ਟਾਈਮ ਕਿੰਨਾ ਤੇ ਰਹਿ ਗਿਆ ਜੀ ਕੁਸ਼ਤੀ ਦਾ?
ਇਹਨਾਂ ਦੇ ਰਹਿ ਗਏ ਤਿੰਨ ਮਿੰਟ।
ਤਿੰਨ ਮਿੰਟ, ਠੀਕ ਹੈ ਜੀ। ਇਧਰਲੇ ਪਾਸੇ ਹੋ ਗਿਆ ਜੀ ਫਾਈਨਲ ਇਧਰੋਂ। ਕਿਹੜਾ ਜਿੱਤਿਆ ਜੀ? ਪੱਟੀ ਵਾਲਾ। ਆਓ ਦੇਖ ਲੈ ਵੀ ਸਾਹਮਣੇ ਲਾਧੂ ਵਾਲੇ ਨੌਜਵਾਨ ਪ੍ਰਿੰਸ ਨੂੰ ਕਹਿੰਦੇ ਵਕਤ ਪਾਇਆ ਹੋਇਆ ਹੈ। ਵਿੱਕੀ ਕੋਚ ਦਾ ਚੇਲਾ ਬਾਲਕ ਹੈ, ਵਿੱਕੀ ਭਲਵਾਨ ਦਾ ਕਹਿੰਦੇ ਚੇਲਾ ਬਾਲਕਾ। ਗੁਰਪ੍ਰੀਤ ਪੱਟੀ ਤੇ ਪ੍ਰਿੰਸ ਲਾਧੂ ਦੇ ਦਰਮਿਆਨ ਸਿਰੇ ਦੀ ਟੱਕਰ ਹੋ ਰਹੀ ਹੈ। ਟੀਮਾਂ ਵੀ ਆ ਕੇ ਆਪੋ ਆਪਣੀਆਂ ਟੀਮਾਂ ਦੇ ਜਿਹੜੇ ਨਾਮ ਲਿਖਵਾ ਦੇਣਗੇ ਖਿਡਾਰੀ। ਅਮਰੀਕ ਸਾਡਾ ਵੀਰ ਹੈ, ਰਾਜਾ ਰਾਏ ਦੀ ਧਰਤੀ ਸਰੋ ਮਾਤਾ ਨਹਿਰਾਂ ਵਾਲੀ ਦੀ ਯਾਦ ਦੇ ਵਿੱਚ ਵੱਡਾ ਮੇਲਾ ਇਹ ਸਾਲ ਸਾਡੇ ਵੀਰ ਰਾਜਾ ਰਾਏ ਪਿੰਡ ਦੇ ਵਿੱਚ ਕਰਵਾਉਂਦੇ ਆ, ਜਿੱਥੇ ਕਬੱਡੀ ਦੇ ਵੱਡੇ ਮੁਕਾਬਲੇ ਮਾਝਾ ਵਰਸਸ ਮਾਲਵਾ ਦੁਆਬੇ ਦੀਆਂ ਟੀਮਾਂ ਦੇ ਜਿਹੜੇ ਮੈਚ ਹੁੰਦੇ ਆ, ਮਾਲਵੇ ਦੇ ਕਬੱਡੀ ਦੇ ਖਿਡਾਰੀ ਮਾਝੇ ਦੇ ਕਬੱਡੀ ਦੇ ਖਿਡਾਰੀ ਖੇਡਦੇ ਆ। ਔਰ ਅਮਰੀਕ ਵਰਗੇ ਸਾਡੇ ਭਰਾ ਵੀ ਅੱਜ ਦਾ ਮੇਲਾ ਲਾਈਵ ਤੱਕ ਰਹੇ ਆ, ਲੱਖ ਲੱਖ ਮੁਬਾਰਕਬਾਦ ਭੇਜਦੇ ਆ। ਅਮਰੀਕ ਰਾਜਾ ਰਾਏ ਸਾਡੀ ਜ਼ਿੰਦਗੀ ਦਾ ਅਜ਼ੀਜ਼ ਮਿੱਤਰ ਹੈ, ਉਹ ਵੀਰ ਵੀ ਅੱਜ ਦਾ ਮੇਲਾ ਲਾਈਵ ਦੇਖ ਰਿਹਾ ਹੈ, ਮੁਬਾਰਕਬਾਦ ਭੇਜਦਾ, ਤਹਿ ਦਿਲੋਂ ਧੰਨਵਾਦ ਹੈ ਸਾਡੇ ਅਮਰੀਕ ਬਾਈ ਦਾ ਜੀ। ਬਹੁਤ ਵਧੀਆ ਕੁਸ਼ਤੀ, ਤੇ ਉਧਰਲੇ ਪਾਸੇ ਇਹ ਕੁਸ਼ਤੀ ਜਿੱਤ ਗਿਆ ਜੀ ਕੈਲਸ਼ੀਅਮ ਫਿਰੋਜ਼ਪੁਰ। ਫਾਈਨਲ ਦੇ ਵਿੱਚ ਸੰਦੀਪ ਤਲਵੰਡੀ ਨਾਲ ਕੁਸ਼ਤੀ ਹੋਣੀ ਹੈ ਫਾਈਨਲ। ਸੰਦੀਪ ਤਲਵੰਡੀ ਦੀ ਫਾਈਨਲ ਕੁਸ਼ਤੀ ਹੋਊਗੀ ਕੈਲਸ਼ੀਅਮ ਫਿਰੋਜ਼ਪੁਰ ਦੇ ਨਾਲ। ਸਮੁੱਚੀ ਮੇਲਾ ਕਮੇਟੀ ਪ੍ਰਬੰਧਕ ਵੀਰ ਲੈ ਰਿਹਾ ਨਜ਼ਾਰਾ। ਬਹੁਤ ਵਧੀਆ ਵੀਰ ਬਾਬਾ ਮਰਾਣਾ ਜੀ ਦੀ ਯਾਦ ਦੇ ਵਿੱਚ ਮੇਲਾ ਕਰਵਾਉਂਦੇ ਆ। ਸੋ ਕਬੱਡੀ ਦੇ ਮੈਚ ਹੋਣਗੇ ਹੁਣ ਕਬੱਡੀ ਆਲ ਓਪਨ ਦੀਆਂ ਟੀਮਾਂ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ ਪਲੇਅਰ ਦੋਸਤੋ। ਚੜੇਵਾਨ ਪਿੰਡ ਦਾ ਮੇਲਾ, ਦਰਸ਼ਕ ਵੀਰਾਂ ਦਾ ਭਾਰੀ ਇਕੱਠ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ।
ਫਾਈਨਲ ਹੋ ਗਈ ਕੁਸ਼ਤੀ? ਇੱਕ ਮਿੰਟ, ਇੱਕ ਮਿੰਟ, ਫਾਈਨਲ ਕੁਸ਼ਤੀ ਹੋ ਗਈ।
ਲਓ ਜੀ, ਕਬੱਡੀ ਆਲ ਓਪਨ ਦੀਆਂ ਟਾਈਆਂ ਪੈਣ ਲੱਗੀਆਂ।
ਬਾਪੂ
ਜਲਦੀ ਦੇ ਨਾਲ ਪਾਈਏ ਟਾਈਆਂ ਤੇ ਕਰਵਾਈਏ ਮੈਚ ਸ਼ੁਰੂ। ਕਬੱਡੀ ਆਲ ਓਪਨ ਲਾਸਟ ਕੁਸ਼ਤੀ ਜਿਹੜੀ ਆਪਾਂ ਦੇਖਾਂਗੇ ਸੰਦੀਪ ਤਲਵੰਡੀ ਤੇ ਕੈਲਸ਼ੀਅਮ ਫਿਰੋਜ਼ਪੁਰ ਦੀ। ਪਾਓ ਜੀ ਪਰਚੀਆਂ ਜਲਦੀ।
ਇਹ ਉਹ ਆਖਦਾ ਯਾਰ ਕੋਈ
ਚੌਧਰੀ ਦੇ ਗੁੜ ਦਿੰਨੇ ਆ।
ਇਦਾਂ ਨਹੀਂ ਹੋਇਆ।
ਹਾਂ, ਐਵੇਂ ਕਰ।
ਮੈਂ ਤੈਨੂੰ ਪਹਿਲਾਂ ਦੱਸਿਆ।
ਫਾਈਨਲ ਕੁਸ਼ਤੀ ਸ਼ੁਰੂ ਹੋ ਚੁੱਕੀ ਆ, ਸੰਦੀਪ ਤਲਵੰਡੀ ਸਾਬੋ ਤੇ ਕੈਲਸ਼ੀਅਮ ਫਿਰੋਜ਼ਪੁਰ। ਬਹੁਤ ਵਧੀਆ ਭਲਵਾਨ ਨੇ, ਸਿਰੇ ਦੀ ਗੱਲਬਾਤ ਆ, ਸਿਰੇ ਦੀ ਟੱਕਰ ਆ। ਦਸ ਮਿੰਟਾਂ ਦੀ ਕੁਸ਼ਤੀ ਆ, ਉਸ ਤੋਂ ਬਾਅਦ ਪੁਆਇੰਟ ਤੇ ਕੁਸ਼ਤੀ ਨਿਬੜਨੀ ਆ। ਨਾਮੀ ਭਲਵਾਨਾਂ ਦੇ ਦਰਮਿਆਨ ਚੱਲ ਰਹੀ ਆ ਕੁਸ਼ਤੀ। ਸੁਖਵਿੰਦਰ ਜੀ ਸਾਡੇ ਰੈਫਰਸ਼ਿਪ ਦੀਆਂ ਸੇਵਾਵਾਂ ਦੇ ਰਹੇ ਆ, ਨਾਲ ਸਾਡੇ ਇਕਬਾਲ ਸਿੰਘ ਜੀ ਢਿੱਲੋਂ ਸਾਹਿਬ ਨੇ, ਬਹੁਤ ਵਧੀਆ ਸੇਵਾਵਾਂ ਦੇ ਰਹੇ ਨੇ। ਇਧਰਲੇ ਪਾਸੇ ਸਾਡੇ ਕੋਚ ਸਾਹਿਬ, ਮੈਂ ਦੇਖ ਰਿਹਾ ਸਾਡੇ ਮਾਝੇ ਦੇ ਵਿੱਚੋਂ ਚੱਲ ਕੇ ਆਏ ਕੋਚ ਵਿੱਕੀ ਜੀ ਤੇ ਨਾਲ ਸਾਡੇ ਵੀਰੇ ਭਰਾ ਜੀ ਸਾਡੇ ਜਿਹੜੇ ਸੇਵਾਵਾਂ ਦੇ ਰਹੇ ਨੇ। ਬਹੁਤ ਵਧੀਆ ਜਿਹੜਾ ਸਿਰੇ ਦਾ ਕੰਮ ਚੱਲ ਰਿਹਾ ਹੈ।
ਰਣਜੀਤ ਨੂੰ ਵੀ ਲਿਆ ਦੇ।
ਸਾਡੇ ਰਣਜੀਤ ਬਾਈ ਦਾ ਵੀ ਧੰਨਵਾਦ ਹੈ। ਸਾਰੇ ਭਰਾ ਜਿਹੜੇ ਸੇਵਾਵਾਂ ਦੇ ਰਹੇ ਆ, ਬਹੁਤ ਵਧੀਆ ਜਿਹੜਾ ਕੁਸ਼ਤੀ ਦਾ ਨਜ਼ਾਰਾ।
ਗੁਰਮੇਲ ਸਿੰਘ ਪੈਂਟਰ ਦਾ ਵੀ ਕਰ ਦਿਓ।
ਗੁਰਮੇਲ ਸਿੰਘ ਜੀ ਪੈਂਟਰ ਸਾਹਿਬ, ਧੰਨਵਾਦ ਹੈ ਜੀ ਸਾਰਿਆਂ ਦਾ। ਜਲਦੀ ਦੇ ਨਾਲ ਲਵਾਣੇ ਵਾਲੀ ਦੀ ਟੀਮ ਕਬੱਡੀ ਆਲ ਓਪਨ ਤੇ ਜੰਡ ਵਾਲੇ ਦੀ ਟੀਮ ਜਿਹੜੀ ਗਰਾਊਂਡਾਂ ਵੱਲ ਆਊਗੀ। ਕਬੱਡੀ ਆਲ ਓਪਨ ਦਾ ਪਹਿਲਾ ਮੈਚ ਹੋਵੇਗਾ। ਇਹ ਫਾਈਨਲ ਕੁਸ਼ਤੀ ਸੰਦੀਪ ਤਲਵੰਡੀ ਤੇ ਕੈਲਸ਼ੀਅਮ ਫਿਰੋਜ਼ਪੁਰ ਦੇ ਦਰਮਿਆਨ। ਦਸ ਮਿੰਟ ਦਿੱਤੇ ਆ ਪ੍ਰਬੰਧਕਾਂ ਨੇ। ਸਮਾਂ ਕੁਝ ਬੀਤ ਚੁੱਕਿਆ, ਕੁਝ ਬਾਕੀ ਹੈ। ਘੜੀ ਦੀਆਂ ਸੂਈਆਂ ਟਿਕ ਟਿਕ ਕਰ ਰਹੀਆਂ। ਬੇਨਤੀ ਹੈ ਵੀ ਜਲਦੀ ਆਓ ਕਬੱਡੀ ਆਲ ਓਪਨ ਦੀਆਂ ਟੀਮਾਂ। ਲਓ ਜੀ, ਦੋ ਮਿੰਟ ਬਾਕੀ ਆ ਫਾਈਨਲ ਕੁਸ਼ਤੀ ਦੇ, ਨਹੀਂ ਫਿਰ ਕੁਸ਼ਤੀ ਪੁਆਇੰਟ ਤੇ ਹੋਊਗੀ।
ਆ ਕਰੀ ਜਾਂ ਦਵਾ ਦੇ ਪੰਜ ਸੌ ਰੁਪਏ।
ਲਾਸਟ ਦੋ ਮਿੰਟ ਬਾਕੀ।
ਨਹੀਂ, ਪੰਜ ਸੌ ਦਵਾ ਦੇ। ਨਹੀਂ, ਪੰਜ ਸੌ ਤੂੰ ਕਿਹੜਾ
ਬਹੁਤ ਵਧੀਆ ਜੱਜਮੈਂਟ ਸਾਡੇ ਸੁਖਵਿੰਦਰ ਜੀ। ਉਧਰਲੇ ਪਾਸੇ ਇਕਬਾਲ ਸਿੰਘ ਜੀ ਢਿੱਲੋਂ ਸਾਹਿਬ ਕਬੱਡੀ, ਸਾਡੇ ਕੋਚ ਸਾਹਿਬ ਭਲਵਾਨ ਜੀ ਟਾਈਮ ਸਮਾਂ ਜਿਹੜਾ ਨੋਟ ਕਰ ਰਹੇ ਆ। ਲਓ ਜੀ, ਇੱਕ ਮਿੰਟ ਕੋਚ ਸਾਹਿਬ, ਇੱਕ ਮਿੰਟ ਬਾਕੀ। ਲਓ ਜੀ, ਲਾਸਟ ਇੱਕ ਮਿੰਟ ਬਾਕੀ ਹੈ। ਲਓ ਜੀ, ਕੁਸ਼ਤੀ ਰਹੀ ਬਰਾਬਰ। ਕੈਲਸ਼ੀਅਮ ਫਿਰੋਜ਼ਪੁਰ ਤੇ ਸੰਦੀਪ ਤਲਵੰਡੀ ਦੀ ਕੁਸ਼ਤੀ ਬਰਾਬਰ ਰਹੀ।
ਮਾਰ ਕੇ ਖਿੱਚਣਾ ਓਏ।
ਲੈ ਵੀ ਇੱਕ ਵਾਰੀ ਜ਼ੋਰ ਦੀਆਂ ਤਾੜੀਆਂ ਮਾਰ ਦੋ, ਇਹ ਕੁਸ਼ਤੀ ਜਿਹੜੀ ਬਰਾਬਰ ਹੈ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ। ਫਾਈਨਲ ਕੁਸ਼ਤੀ ਬਰਾਬਰ ਰਹੀ ਹੈ। ਸੰਦੀਪ ਤਲਵੰਡੀ ਤੇ ਕੈਲਸ਼ੀਅਮ ਫਿਰੋਜ਼ਪੁਰ ਦੀ ਜਿਹੜੀ ਕੁਸ਼ਤੀ ਹੈ ਬਰਾਬਰ ਹੈ। ਆਓ ਕਬੱਡੀ ਦੇ ਵੱਡੇ ਮੱਲ ਜਲਦੀ ਆਉਣਗੇ ਗਰਾਊਂਡ ਦੇ ਵਿੱਚ।
ਤੇ ਦਿਉਣ ਇਹ ਟੀਮਾਂ ਜਲਦੀ ਆ ਜਾਣ।
ਦਿਆਉਣ ਵਾਲੇ ਮੁੰਡੇ ਵੀ ਆ ਗਏ ਆ,
ਇਹਦਾ ਹਰੀ ਕੇ ਕਲਾਂ ਪਿੰਡ ਮੁੰਡਾ ਕਹਿੰਦੇ ਸਰਦੂਲ।
ਬਿੱਲੀ ਗਰਲਾਲ ਵਰਗੇ। ਗਰਲਾਲ ਗੰਗਾ ਖੇਡੂ ਦਿਆਉਣ ਦੇ ਵਿੱਚ ਅੱਜ।
ਖਰਾਜ ਵਾਲਾ ਜਿਹਨੇ ਹੁਣੇ ਟਰਾਈ ਕੀਤੀ ਹੈ, ਇਹ ਕਾਲੂ ਆ ਕਹਿੰਦੇ ਖਰਾਜ ਵਾਲਾ ਆਓ ਸਾਹਮਣੇ ਉੜਦਾ ਹੋਇਆ ਆ ਮੁੰਡਾ ਕਹਿੰਦੇ ਸਭ
ਗਰਲਾਲ ਵੀ ਆ ਗਿਆ ਗੰਗਾ ਵਾਲਾ।
ਖੇਡਣ ਦੇ ਲਈ ਵਿੱਚ ਰੇਡ ਤੇ ਜਾਫੀ ਨੂੰ ਟੱਕਰ ਉਹਨਾਂ ਮਿੱਤਰਾਂ ਦਾ ਫਿੱਟ ਫਿੱਟਿਆ, ਅੱਸੀ ਨੱਬੇ ਦੀ ਸਪੀਡ ਤੇ ਜਾਂਦਾ ਹੈ। ਮਿੱਤਰਾਂ ਦਾ ਮਿੱਤਰਾਂ ਦਾ ਫਿੱਟ ਫਿੱਟਿਆ, ਅੱਸੀ ਨੱਬੇ ਦੀ ਸਪੀਡ ਤੇ ਜਾਂਦਾ। ਆਓ ਸਾਹਮਣੇ ਆਓ ਜੀ। ਹੁਣ ਲਵਾਣਿਆਂ ਵਾਲੀ ਤੇ ਦਿਉਣ ਦੀਆਂ ਟੀਮਾਂ, ਲਵਾਣਿਆਂ ਵਾਲੀ ਤੇ ਦਿਉਣ, ਸੋਖਾ ਕਲੱਬ ਜੱਟ ਸਿੰਘਾਂ ਤੇ ਮਹਾ ਸਿੰਘ ਕਲੱਬ ਮੁਕਤਸਰ ਦੀਆਂ ਟੀਮਾਂ।
ਆ ਲਵਾਣਾ ਵਾਲੀ ਟੀਮ ਦਾ ਕਮਾਂਡਾ ਆ ਕੇ ਪੈਸੇ ਲੈ।
ਕਾਲਾ ਵੀ ਕਹਿੰਦੇ ਮਲੂਕੇ ਵਾਲਾ ਅੱਜ ਆਇਆ ਹੋਇਆ।
ਹਾਂਜੀ, ਘਾਂਗੇ ਦੀ ਹਰੀ ਚੱਲਦੇ ਮੈਂ ਕਲੱਬ ਮੁਕਤਸਰ, ਕੋਟ ਭਾਈ ਤੇ ਬਾਂਡੀ ਜਿਹੜੇ ਤਿੰਨ ਮੈਚ ਬਾਕੀ ਨੇ।
ਗਰਲਾਲ ਜਗਤ ਸਿੰਘ ਵਾਲਾ,
ਵਾਲੀ ਤੇ ਦਿਉਣ ਦਾ ਮੈਚ ਹੋਣਾ ਜਸਵੰਤ।
ਨਾਵ ਕਾਂਗਾ।
ਜੋੜ ਮੈਦਾਨ ਦੇ ਵਿੱਚ ਨੇ ਫਿਰ ਕਹਿੰਦੇ ਦੁਨੀਆ।
ਇਸ ਜਗ੍ਹਾ ਦੇ ਉੱਤੇ ਆ ਕੇ ਬਾਬੇ ਮਰਾਣੇ ਦੀਆਂ ਗੱਲਾਂ ਬਾਤਾਂ ਇਸ ਪਿੰਡ ਦੇ ਹਰ ਇੱਕ ਝੋਲੀਆਂ ਭਰਦਾ ਤੇ ਘਰ ਦਾ ਜੋਗੀ ਜੋਗੜਾ ਬਾਹਰ ਲੋਕ ਨਨਕਾਣਾ ਸਾਹਿਬ ਵਾਲੇ ਪਾਸੇ ਜਾ। ਸਭ ਤੋਂ ਉੱਚਾ ਦਰ ਗੁਰੂ ਨਾਨਕ ਦੇਵ ਜੀ, ਬਾਬੇ ਨਾਨਕ ਦਾ ਦਰ ਨਨਕਾਣਾ ਸਾਹਿਬ। ਪਰ ਜੇ ਪਾਕਿਸਤਾਨ ਦੇ ਵਿੱਚ ਤੇ ਵੀਜ਼ਾ ਲੈਣਾ ਪੈਂਦਾ ਹੈ, ਆਪਾਂ ਨੂੰ ਦੂਜਾ ਨਨਕਾਣਾ ਮਿਲਿਆ। ਤੇ ਇਤਿਹਾਸ ਤੁਹਾਨੂੰ ਪਤਾ ਵੀ ਕਿੰਨਾ ਵੱਡਾ ਇਤਿਹਾਸ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀਆਂ ਗੱਲਾਂ ਬਾਤਾਂ ਉਸ ਇਲਾਕੇ ਦੇ ਨਾਲ ਜੁੜਦੀਆਂ ਨੇ। ਮੱਤੇ ਦੀ ਸਲਾਹ ਕੋਈ ਸਲਾਹ ਦਾ ਕਹਿੰਦਾ ਹੈ, ਉਹ ਦੂਸਰੇ ਪਾਤਸ਼ਾਹ ਸੀ ਤਾਂ ਸਮਝਣੀਆਂ ਪੈਣਗੀਆਂ। ਨਹੀਂ ਤੇ ਕਹਿੰਦੇ ਕਈ ਵਾਰੀ ਕਮੇਟੀਆਂ ਦੇ ਵਿੱਚ ਪਵਿੱਤਰਤਾ ਜਿੰਨੀ ਆਪਾਂ ਨੂੰ ਉਸ ਪਾਉਂਦੇ, ਪਰ ਗੱਲ ਤਾਂ ਇਤਿਹਾਸਿਕ ਆ ਨਾ ਖੋਲਿਆ, ਪਰ ਆਪਣੇ ਇਲਾਕੇ ਨੂੰ ਚਾਹੀਦਾ ਹੈ ਵੀ ਦੂਜਾ ਨਨਕਾਣਾ ਤਾਂ ਆਪਣੇ ਕੋਲ ਆਣਾ।
ਗਰਲਾਲ ਮੱਲਣ।
ਉਹ ਤਾਂ ਪੂਰੀਆਂ ਹੁੰਦੀਆਂ ਨੇ, ਸ਼ਰਧਾ ਪੂਰੀਆਂ ਹੁੰਦੀਆਂ ਨੇ। ਪਰ ਆਹ ਦੇਖੋ,
ਅੱਜ ਕਹਿੰਦੇ ਗੰਗਾ ਵਾਲਾ ਗੁਰਲਾਲ ਕਹਿੰਦੇ ਆ ਗਿਆ ਗਰਾਊਂਡ ਦੇ ਵਿੱਚ। ਲੈ ਵੀ ਗੰਗਾ ਵਾਲਾ ਗੁਰਲਾਲ ਵੀ ਆ ਗਿਆ ਤੇ ਦਾਨੇ ਵਾਲੇ ਦਾ ਕਹਿੰਦੇ ਗੰਗੂ ਵੀ ਗਰਾਊਂਡ ਦੇ ਵਿੱਚ ਆ ਗਿਆ। ਅੱਜ ਤਾਂ ਚੋਟੀ ਚੋਟੀ ਦੇ ਜਿਹੜੇ ਪਲੇਅਰ ਗਰਾਊਂਡ ਦੇ ਵਿੱਚ ਆ ਗਏ ਆ। ਮੇਰੇ ਤੋਂ ਪਹਿਲਾਂ ਨਵਦੀਪ ਸੁੱਖਾ ਕਲੱਬ ਜੱਟ ਸਿੰਘ ਵਾਲਾ ਤੇ ਮਹਾ ਸਿੰਘ ਕਲੱਬ ਮੁਕਤਸਰ, ਬਾਂਡੀ ਦੇ ਕੋਟ ਭਾਈ, ਇਹ ਦੋ ਮੈਚ ਬਾਕੀ ਨੇ ਪਹਿਲੇ ਰਾਉਂਡ ਦੇ। ਪਹਿਲੀ ਕਬੱਡੀ ਜਸਵਿੰਦਰਾ ਪੈ ਗਈ ਬਾਈ।
ਇਹ ਬਾਜਾਰ ਨੂੰ ਬਖਸ਼ੀਸ਼ ਸਿੰਘ ਦੇ ਘਰੇ ਜਨਮ ਲੈਣ ਦਾ ਮੌਕਾ ਮਿਲਿਆ ਤੇ ਕਬੱਡੀ ਦੀ ਦੁਨੀਆ ਦਾ ਲੈਜੈਂਡ ਖਿਡਾਰੀ ਬਣਿਆ। ਇਹ ਹਰਜੀਤ ਬਰਾੜ ਦੇ ਪਿੰਡੋਂ ਆਏ, ਜਿਹਨੇ ਜੱਸੇ ਨੂੰ ਟੱਚ ਕੀਤਾ। ਮੁੰਡੇ ਦਾ ਪਿੰਡ ਗੰਗਾ, ਉਹ ਗੰਗਾ ਦੀ ਧਰਤੀ ਦਾ ਗੁਰਲਾਲ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹ ਨਿਊਜ਼ੀਲੈਂਡ ਖੇਡ ਆਇਆ ਮੁੰਡਾ ਰੀਤੀ, ਪਰ ਮੁੰਡੇ ਨੇ ਮਿਹਨਤ ਨਹੀਂ ਛੱਡੀ, ਅੱਜ ਮਿਹਨਤ ਬੋਲਦੀ ਆ। ਇਹ ਗੰਗਾ ਵਾਲਾ ਗੁਰਲਾਲ ਕਬੱਡੀ ਪਾ ਕੇ ਵਾਪਸ, ਰੇਡ ਪੈ ਗਈ ਤੇ ਇੰਡੀਅਨ ਆ ਜਾ ਉੱਥੇ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ ਖੇਡ ਦੇ ਮੈਦਾਨ ਵਿੱਚ। ਇੱਕ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਹੈ, ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡ ਪੈ ਗਈ, ਚਾਰ ਜਾਫੀ ਤਿਆਰ ਹੈ। ਚਾਰਾਂ ਚੋਂ ਕੌਣ ਜੱਫਾ ਲਾਵੇਗਾ, ਕੌਣ ਬੱਲੇ ਬੱਲੇ ਕਰਾਵੇਗਾ? ਆ ਗਰਲਾਲ ਆ ਕਹਿੰਦੇ ਜਿਹਨੇ ਟਰਾਈ ਕੀਤੀ ਹੈ ਖੇਡ ਦੇ ਮੈਦਾਨ ਵਿੱਚ। ਇੱਕ ਟੀਮ ਦਿਉਣ ਦੀ ਖੇਡਦੀ ਹੈ ਤੇ ਦੂਜੇ ਪਾਸੇ ਕਹਿੰਦੇ ਲਵਾਣਿਆਂ ਵਾਲੀ ਟੀਮ ਖੇਡਦੀ ਹੈ।
ਜਿਹੜੇ ਪਿੰਡ ਦਾ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਗਗਨ, ਜਿਹੜੇ ਪਿੰਡ ਦਾ ਦੋ ਹਜ਼ਾਰ ਸੱਤ ਦੇ ਵਿੱਚ ਰਾਜੂ ਚੱਲਿਆ ਇਹ ਸੂਰਿਆਂ ਦੇ ਪਿੰਡ ਦਾ। ਪਰ ਆਹ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਲੁਬਾਣਿਆਂ ਵਾਲੀ, ਪਰ ਜੱਸਾ ਇਹ ਪੁਰਾਣਾ ਏ, ਇਹ ਪੁਰਾਣਾ ਖੁੰਡਾ ਏ, ਇਹ ਪੁਰਾਣਾ ਖੁੰਡਾ ਏ।
ਇਹ ਪੁਰਾਣਾ ਖੁੰਡਾ ਵਾਕਈ ਸਿਫਤ ਕੀਤੀ ਹੈ। ਗੰਗਾ ਵਾਲਾ ਕਹਿੰਦੇ ਗਰਲਾਲ ਕਬੱਡੀ ਪਾਉਣ ਦੇ
ਜਿਵੇਂ ਕਹਿੰਦੇ ਹੁੰਦੇ ਆ ਨਾ, ਬੱਲੇ ਬੱਲੇ ਕਰਾ ਗਿਆ ਤੇ ਅਣਖ ਵੀ ਹੋਵੇ। ਤਾਲਿਬਾਨ ਦੀਆਂ ਤਲਵਾਰਾਂ ਤੋਂ, ਅਫਗਾਨ ਦੀਆਂ ਤਲਵਾਰਾਂ ਤੋਂ ਨਹੀਂ ਡਿੱਗੇ ਸੀ ਉਹ, ਛੱਟਲੇ ਚਿੱਟੇ ਵਾਲੇ ਤਲਵਾਰਾਂ ਪਾਉਣ ਲਾਏ ਸੀ ਉਹ ਅਫਗਾਨੀ ਹਰੇ ਸੀ। ਆਪਾਂ ਉਹ ਵੀ ਪਾਈ ਨਹੀਂ ਤੇ ਚਿੱਟੇ ਨੇ ਬਹੁਤ ਕੁਝ ਨੁਕਸਾਨ ਕਰ ਦਿੱਤਾ ਉਹਨਾਂ ਗੀਤਾਂ ਨੇ। ਤੇ ਚਿੱਟੀਏ ਨੀ ਤੇਰੇ ਬਿਨਾਂ ਚਿੱਟਾ ਛੱਡਤਾ, ਕਿਤੇ ਫੇਰ ਨਾ ਚਿੱਟੇ ਤੇ ਲਾ ਦੀ ਪੁੱਤ ਜੱਟ ਦਾ।
ਦਿਉਣ। ਆਓ ਜੀ ਹੁਣ ਸੁੱਖਾ ਕਲੱਬ ਜੱਟ ਸਿੰਘ ਵਾਲੇ, ਭਾਈ ਮਾਨ ਸਿੰਘ ਕਲੱਬ, ਇਸ ਤੋਂ ਬਾਅਦ ਕੋਟ ਭਾਈ ਦੇ ਬਾਂਡੀ। ਆਪਾਂ ਹੁਣ ਟਾਈਆਂ ਪਾ ਦਈਏ ਜੀ ਚੱਲਦੇ ਮੈਚ ਦੇ ਵਿੱਚ, ਆਪਾਂ ਹੁਣ ਟਾਈਆਂ ਪਾ ਦਈਏ, ਦੋ ਮੈਚ ਬਾਕੀ ਆ।
ਦਿਉਣ ਜਿੱਤ ਗਈ ਵੀ ਦਿਉਣ।
ਰੌਲਾ ਪੈ ਗਿਆ, ਮੈਚ ਬਹੁਤ ਵਧੀਆ ਚੱਲ ਰਿਹਾ ਹੈਗਾ ਤੇ ਕੋਟ ਭਾਈ ਦਾ ਤੇ ਦਿਉਣ ਦਾ ਸੈਮੀਫਾਈਨਲ ਮੈਚ, ਥੋੜਾ ਜਿਹਾ ਪੁਆਇੰਟ ਦਾ ਰੌਲਾ ਪਿਆ।
ਹਾਂ, ਕਮੇਟੀ ਦਾ ਫੈਸਲਾ ਮੰਨਣਾ ਪੈਣਾ ਯਾਰ।
ਬਹੁਤ ਵਧੀਆ ਖੇਡ ਰਹੇ ਆ ਗਗਨ ਵਰਗੇ, ਸੋਨੂ ਵਰਗੇ, ਤੇ ਵਧੀਆ ਪ੍ਰਦਰਸ਼ਨ ਹੋ ਰਿਹਾ।
ਪਹਿਲਾਂ ਕੁਸ਼ਤੀ ਵਾਲਿਆਂ ਨੂੰ ਜਿਹੜੇ ਮਾਣ ਤੇ ਸਨਮਾਨ ਦਿੱਤੇ ਆ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਮਿਹਨਤ ਕੀਤੀ ਹੈ।
ਜਿਹੜੀ ਜਿੱਤ ਗਈ ਫਾਈਨਲ ਖੇਡੂਗੀ ਖੋਖਰ ਦੇ ਨਾਲ। ਲੈ ਵੀ ਰੇਡ, ਲੈ ਵੀ ਰੇਡ ਪਾਉਣ ਦੇ ਲਈ ਮੁੰਡਾ ਵੱਧ ਗਿਆ, ਧੁੰਦ ਜ਼ਿਆਦੇ ਡਿੱਗ ਪਈ ਹੈ।
ਚਾਰ ਕੁ ਮੁੰਡੇ ਮਗਰ ਖੜੋ ਆ।
ਸੋ ਬੇਨਤੀ ਹੈ ਵੀ ਚਾਰ ਪੰਜ ਮੁੰਡੇ ਜ਼ਰੂਰ ਮਗਰ ਖੜਿਓ ਲਾਈਨਮੈਨ। ਲਓ ਖੇਡ ਮੈਦਾਨ ਦੇ ਅੰਦਰ ਇਸ ਵੇਲੇ ਕੋਟ ਭਾਈ ਵੱਲੋਂ ਕਬੱਡੀ ਰੰਮੀ ਦੀ, ਜੱਸਾ ਤੇ ਰੰਮੀ। ਨੰਬਰ ਕਿਹਦਾ ਜੀ? ਨੰਬਰ ਜਾਫੀ ਦਾ। ਨੰਬਰ ਜਾਫੀ ਨੂੰ ਮਿਲ ਗਿਆ, ਨੰਬਰ ਜਾਫੀ ਨੂੰ, ਨੰਬਰ ਜੱਸੇ ਜੰਡਾਲੀਏ ਦਾ।
ਆਓ ਨੰਬਰ ਜਾਫੀ ਦਾ, ਨੰਬਰ ਜਾਫੀ ਦੇ ਹਿੱਸੇ ਜੁੜਦਾ ਹੋਇਆ।
ਬਹੁਤ ਵਧੀਆ ਜੱਫਾ ਜੱਸਾ ਜੰਡਾ ਵਾਲੇ ਦਾ।
ਰੇਡ ਪਾਉਣ ਦੇ ਲਈ ਗੰਗਾ ਵਾਲਾ ਕਹਿੰਦੇ ਗਰਲਾਲ ਵਧਿਆ ਹੋਇਆ ਹੈ।
ਗੰਗਾ ਪਿੰਡ ਦਾ ਗਰਲਾਲ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਬੁੱਟਰ ਦੋਤੇ ਵਾਲਾ ਤੇ ਗੰਗਾ ਦਾ ਗਰਲਾਲ, ਬੁੱਟਰ ਤੇ ਗਰਲਾਲ ਭੱਜ ਗਿਆ, ਗਰਲਾਲ ਭੱਜ ਗਿਆ। ਨੰਬਰ ਗਰਲਾਲ ਦੇ ਹਿੱਸੇ।
ਇਹ ਫਾਈਨਲ ਦੀ ਟੀਮ ਖੋਖਰ ਦੇ ਲਈ ਵੀ ਗੱਲ
ਲਾਲ ਕਹਿੰਦੇ ਫੇਰ ਆ ਗਿਆ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਦੇ ਲਈ ਗੰਗਾ ਦੀ ਧਰਤੀ ਦਾ ਕਹਿੰਦੇ ਗੁਰਲਾਲ ਸਿੰਘ ਵੱਧ ਗਿਆ। ਪ੍ਰਧਾਨ ਸਾਹਿਬ, ਆਹ ਮੁੰਡਾ ਨਿਊਜ਼ੀਲੈਂਡ ਖੇਡ ਕੇ ਆਇਆ। ਲਓ ਚਾਰ ਜਾਫੀ ਤਿਆਰ ਨੇ, ਆਓ ਸੋਨੂ ਵਰਗੇ, ਆਓ ਨਾਲ ਕਾਲੇ ਵਰਗੇ। ਤੇ ਫੈਸਲਾ, ਫੈਸਲਾ ਕਾ ਐਨ ਫੈਸਲਾ ਕੀ ਹੈ, ਫੈਸਲਾ ਕੀ ਹੈ?
ਫੈਸਲਾ
ਨੰਬਰ ਕਿਹਦਾ ਜੀ? ਨੰਬਰ ਜਾਫੀ ਦਾ। ਫੈਸਲਾ ਕੀ ਹੈ?
ਉਹ ਡਬਲ ਚਾਚਾ ਤੂੰ ਕੀਤਾ ਬਾਅਦ ਚ ਨੰਬਰ ਜਾਫੀ ਦਾ, ਡਬਲ ਟੱਚ ਨੇ ਬਾਅਦ ਚ ਕੀਤਾ।
ਲਓ ਜੀ ਦੱਸੋ, ਰੈਫਰੀ ਦਾ ਫੈਸਲਾ, ਪ੍ਰਬੰਧਕ ਕਹਿੰਦੇ ਵੀ ਇਹ ਟੱਲ ਮੰਨਿਆ ਜਾਣਾ। ਹੁਣ ਮੈਚ ਦੱਸੋ ਵੀ ਸਮਾਪਤ ਹੈ ਕਿ ਪਿਆ ਬਾਕੀ?
ਮੈਚ
ਪ੍ਰਬੰਧਕ ਵੀਰਾਂ ਦੇ ਵੱਲੋਂ ਜਿਹੜਾ ਫੈਸਲਾ ਵੀ ਟੀਮ ਕੋਟ ਭਾਈ ਜੇਤੂ ਹੈ। ਫਾਈਨਲ ਮੈਚ ਕੋਟ ਭਾਈ ਖੇਡੂਗੀ ਖੋਖਰ ਦੇ ਨਾਲ। ਟੀਮਾਂ ਗਰਾਊਂਡ 'ਚ ਆ ਜਾਣ, ਕੋਟ ਭਾਈ ਤੇ ਖੋਖਰ ਫਾਈਨਲ ਮੈਚ।
ਦਾਰੂ ਪੀਤੀ ਤੇ ਗਰਾਊਂਡ ਤੋਂ ਬਾਹਰ ਹੋ ਜਾਓ।
ਆ ਜਾਓ ਜਲਦੀ ਨਾਲ।
ਕਿਸੇ ਵੀਰ ਦੀ ਜੇ ਕੋਈ ਦਾਰੂ ਦੂਰੂ ਪੀਤੀ ਆ ਬਈ, ਗਰਾਊਂਡ ਚੋਂ ਬਾਹਰ ਬਾਈ ਕੇ ਬੇਨਤੀ ਹੈ, ਗਰਾਊਂਡ ਕਲੀਅਰ।
ਹਾਂ,
ਕੋਟ ਭਾਈ ਤੇ ਖੋਖਰ ਫਾਈਨਲ ਮੈਚ ਦੇ ਲਈ ਟੀਮਾਂ ਜਲਦ ਗਰਾਊਂਡ ਦੇ ਵਿੱਚ ਆ ਜਾਣ। ਕੋਟ ਭਾਈ ਖੋਖਰ ਆ ਗਈ ਹੈ, ਕੋਟ ਭਾਈ ਜਲਦੀ ਆਵੇ।
ਕੋਟ ਭਾਈ ਵੀ ਆ ਗਈ।
ਲਓ ਜੀ, ਟੀਮ ਖੋਖਰ ਦੀ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ। ਜੱਗਾ ਖੋਖਰ ਅੱਜ ਚੜੇਵਾਨ ਦੇ ਮੇਲੇ ਤੇ ਜਿਹੜੀ ਟੀਮ ਲੈ ਕੇ ਬਣਾ ਆਏ ਸੀ ਭਰਾ, ਬਹੁਤ ਵਧੀਆ ਟੀਮ ਬਣਾਈ ਸੀ।
ਗਰਾਊਂਡ ਜਿਹੜਾ ਕਲੀਅਰ ਕਰੋ ਜੀ।
ਜੱਗੇ ਮੁਬਾਰਕਾਂ ਵੀ, ਟੀਮ ਤੇਰੀ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਆ। ਤੇ ਕੀ ਕਹਿਣਾ ਚਾਹੁੰਦੇ ਆ ਫਿਰ ਅੱਜ?
ਹਾਂ, ਸ਼ਕਤੀ ਵਾਟਰ ਤੋਂ ਬਾਹਰ।
ਬਸ ਐਟਾ ਵਾਹਿਗੁਰੂ ਸੱਟ ਫੇਟ ਤੋਂ ਬਚਾਵੇ ਸਾਰੇ ਪਲੇਅਰਾਂ ਨੂੰ।
ਮੁਬਾਰਕਾਂ ਵਾਰ ਤੈਨੂੰ ਮੁਬਾਰਕਾਂ ਵੀ ਆ, ਨਾਲੇ ਤੈਨੂੰ
ਕੋਟ ਭਾਈ ਤੇ ਖੋਖਰ ਦੇ ਪਲੇਅਰਾਂ ਨੂੰ ਬੇਨਤੀ ਹੈ ਵੀ
ਬਹੁਤ ਬਹੁਤ
ਗੱਡੀ
ਟਾਸ ਕਰ ਲਓ ਜੀ।
ਤੈਨੂੰ ਧੰਨਵਾਦ ਬਾਈ।
ਮਿਲ ਰਹੀ ਆ।
ਸੋ ਅੱਜ ਸਭ ਵਰਗੇ ਆਪਣੇ ਬਾਈ ਸਭ ਵਰਗੇ ਨੇ ਟੀਮ ਬਣਾਈ ਆ ਬਹੁਤ ਵਧੀਆ, ਤੇ ਸਿਰਾ ਜਿਹੜਾ ਗੱਲਬਾਤ ਹੋ ਰਹੀ ਆ ਅੱਜ ਚੜੇਵਾਨ ਦੇ ਮੇਲੇ ਤੇ।
ਲੈਣ ਤੇ ਆਓ ਜੀ। ਹਾਂ, ਜੇ ਕਿਸੇ ਵੀਰ ਦੀ ਦਾਰੂ ਪੀਤੀ ਹੈ ਤਾਂ ਗਰਾਊਂਡ ਤੋਂ ਬਾਹਰ ਹੋ ਜਾਏ ਜੀ।
ਤੇ ਇਧਰ ਹਰੀਕੇ ਵਾਲਾ ਵੀ ਆ ਗਿਆ, ਬਾਈ ਵਰਗੇ ਟੀਮ ਲੈ ਕੇ ਆਏ ਆ ਖੋਖਰ ਦੀ, ਤੇ ਨਾਲ ਆਪਣਾ
ਸਾਡੀ ਹੱਥ ਜੋੜ ਕੇ ਬੇਨਤੀ ਹੈ, ਜੇ ਕਿਸੇ ਨੇ ਦਾਰੂ ਵਾਲਾ ਬੰਦਾ ਬਈ ਸੱਟ ਨਾ ਲੱਗ ਜਾਏ ਪਲੇਅਰ ਨੂੰ। ਹਾਂ, ਪਲੇਅਰ ਨੂੰ ਸੱਟ ਲੱਗ ਜਾਂਦੀ ਹੁੰਦੀ ਹੈ।
ਰਾਜਾ ਰਾਜਾ ਬਾਂਦਰ ਡੋਡ ਫਾਈਨਲ ਦੇ ਵਿੱਚ ਟੀਮ ਖੇਡੂਗੀ, ਖੋਖਰ ਦੇ ਲਈ ਖੇਡ ਰਿਹਾ।
ਸਾਡੀ ਬੇਨਤੀ ਹੈ ਜੀ, ਗਰਾਊਂਡ ਤੋਂ ਬਾਹਰ ਹੋ ਜਾਓ।
ਤੇ ਥਰਾਜ ਵਾਲਾ ਆਪਣਾ ਥਰਾਜ ਵਾਲਾ ਕਾਲੂਆ ਨਾਲ, ਤੇ ਨਾਲ ਆਪਣਾ ਜਸਪ੍ਰੀਤ ਆ ਬਾਂਦਰ ਡੋਡ ਵਾਲਾ।
ਜਸ।
ਬਹੁਤ ਵਧੀਆ ਟੀਮ ਅੱਜ ਬਣੀ ਆ ਖੋਖਰ ਦੀ, ਤੇ ਖੋਖਰ ਦੇ ਵਿੱਚ ਖੇਡ ਰਹੇ ਆ ਰਾਜੇ ਵਰਗੇ ਤੇ ਸੁੱਖਾ ਰਾਜੇ ਵਾਲਾ ਫਾਈਨਲ ਦੇ ਵਿੱਚ ਆ ਟੀਮ।
ਕਰਾ ਦੇ ਟਾਸ। ਦੋਵਾਂ ਟੀਮਾਂ ਨੂੰ ਬੇਨਤੀ ਹੈ, ਲਾਈਨ ਤੇ ਆਓ ਜੀ। ਖੋਖਰ ਤੇ ਕੋਟ ਭਾਈ ਲਾਈਨ ਤੇ ਆਓ ਜੀ, ਟਾਸ ਕਰਾਉਣੀ ਹੈ।
ਰਾਜਦੀਪ
ਕੋਟ ਭਾਈ ਦਾ ਪਲੇਅਰ ਆਓ ਜੀ ਅੱਗੇ ਨਾ।
ਲੈ ਵੀ ਸਣੀ ਬਾਂਦਰ ਡੋਡ ਵਾਲਿਆ,
ਸਾਢੇ ਨੌ ਦਸ।
ਆਓ ਜੀ,
ਲੈ ਵੀ ਮੁਬਾਰਕਾਂ ਖੋਖਰ ਵਾਲਿਓ, ਤੁਹਾਡੀ ਟੀਮ ਫਾਈਨਲ 'ਚ ਆ।
ਆਓ ਟਾਸ ਕਰੀਏ। ਕੋਟ ਕੋਟ ਭਾਈ ਟਾਸ ਕਰ ਲਈਏ।
ਧੀਰਾ ਖੋਖਰ
ਕੋਟ ਭਾਈ, ਠੱਠੀ ਭਾਈ, ਸਮਾਧ ਭਾਈ, ਬੜੇ ਪਿੰਡ ਪ੍ਰਸਿੱਧ ਨੇ।
ਬੁੱਟਰ ਦੋਦਾ ਬੁੱਟਰਾ ਕਿਵੇਂ ਆ?
ਆਓ ਸੁਪਨੇ, ਆਓ ਜਲਦੀ ਨਾਲ ਲੋਈ ਦੂਰ ਕਰ ਦੇ ਭਿੰਦੇ ਤੋਂ ਖੇਡ ਦੇ ਮੈਦਾਨ ਵਿੱਚ।
ਕੋਟ ਭਾਈ ਦੀ ਟੀਮ ਫਾਈਨਲ ਦੇ ਵਿੱਚ ਬੁੱਟਰ ਖੇਡ ਰਿਹਾ ਦੋਦੇ ਵਾਲਾ ਕੋਟ ਭਾਈ ਦੇ ਲਈ। ਮੁਬਾਰਕਾਂ ਬਈ, ਟੀਮ ਆਪਣੀ ਫਾਈਨਲ 'ਚ ਆ।
ਆਓ ਜੀ ਜਲਦੀ। ਹੁਣ ਪੁੱਤ
ਬੋਕੜਾ ਲੋਈਆਂ ਲਾ ਦੇ, ਲੋਈਆਂ ਲਾ ਦੇ, ਲੋਈਆਂ ਲਾ ਦੇ, ਲੋਈਆਂ ਲਾਉਣੀਆਂ ਪੈਣੀਆਂ।
ਕੋਟ ਭਾਈ ਵਾਲੇ ਆਓ। ਕੋਟ ਭਾਈ
ਉਹ ਜਿਹੜਾ ਗਾਉ ਉਸਤਾਦ ਜੀ ਆਏ ਅੱਜ।
ਲਓ ਜੀ, ਬਹੁਤ ਵਧੀਆ ਰੈਫਰਸ਼ਿਪ ਦੀਆਂ ਸੇਵਾਵਾਂ ਸਾਡੇ ਕਮਾਲ ਸਿੰਘ ਜੀ ਢਿੱਲੋਂ ਤੇ ਸਾਡੇ ਅੰਕਲ ਜੀ ਸੁਖਵਿੰਦਰ ਜੀ ਨੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ, ਪਹਿਲੀ ਰੇਡ ਖੋਖਰ ਨੂੰ ਦੇਣ ਲੱਗੇ ਜੀ।
ਬਾਈ ਗੁਰਪ੍ਰੀਤ ਤੇ ਬਾਈ ਰਣਜੀਤ ਜੀ ਨੇ ਆਪਣੇ ਨੇ, ਤੇ ਸਾਡੇ ਬਾਈ ਗੁਰਭੇਜ ਵਰਗੇ ਸਾਰੇ ਭਰਾਵਾਂ ਨੇ ਬਹੁਤ ਵਧੀਆ ਡਿਊਟੀਆਂ ਨਿਭਾਈਆਂ।
ਪਹਿਲੀ ਰੇਡ
ਮੇਲੇ ਦੀਆਂ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ, ਤੇ ਸਫਲ ਹੋ ਗਿਆ ਆਪਣਾ ਅੱਜ ਦਾ ਮੇਲਾ। ਬਹੁਤ ਵਧੀਆ ਦੋ ਟੀਮਾਂ ਫਾਈਨਲ ਦੇ ਵਿੱਚ ਪਹੁੰਚੀਆਂ। ਕਬੱਡੀ ਆਲ ਓਪਨ ਦੇ ਵਿੱਚ ਜਿਹੜੀਆਂ ਫਾਈਨਲ ਦੇ ਵਿੱਚ ਟੀਮਾਂ ਆਈਆਂ ਨੇ ਖੋਖਰ ਤੇ ਕੋਟ ਭਾਈ।
ਦੂਜੇ ਨੰਬਰ ਤੇ ਖਿਡਾਰੀਆਂ ਨੂੰ ਸਟੇਜ ਵਾਲੇ ਪਾਸੇ ਲਾਉਣਾ। ਇਧਰਲੇ ਪਾਸੇ ਪਲੇਅਰ ਸਟੇਜ ਤੇ ਬੈਠੇ ਹੁੰਦੇ ਦਿਸਦੇ ਕੋਈ ਨਹੀਂ, ਹੋ ਕੇ ਅਸੀਂ ਧੁੰਦ ਵੇਖੀ ਜਾਂਦੇ ਆ।
ਪਾਸ।
ਹਾਂ ਹਾਂ ਮੇਰੀ ਆ।
ਫਾਈਨਲ ਚ ਦੋਨੇ ਟੀਮਾਂ।
ਚਲੋ ਸੈੱਟ ਲਵਾਓ ਜੀ।
ਆ ਜਾਓ ਬਾਈ, ਆ ਜਾਓ, ਮਿਹਨਤ ਆ ਜਾਓ।
ਜਗ੍ਹਾ ਲਾਈਏ ਸੱਟ ਯਾਰ ਭਾਈ ਦਾ ਲਾਈਨ ਛੱਡ ਕੇ ਸਟੇਜ ਦੇ ਮੂਹਰੇ ਹੋਣੇ ਚਾਹੀਦੇ। ਮੈਂ ਬੇਨਤੀ ਕਰਦਾ, ਵੱਡੇ ਪ੍ਰਬੰਧ, ਵੱਡਾ ਮੇਲਾ ਮੇਰਾ ਕਹਿੰਦੇ ਮਹਾਂਪੁਰਸ਼ਾਂ ਦੇ। ਇਹ ਕਹਿੰਦੇ ਕਾਲੂ ਦਾ ਖਰਾ ਜਾਣਾ।
ਹਰਜੀਤ ਕੋਟ ਭਾਈ ਵਾਲੇ ਨੇ ਕਹਿੰਦੇ ਫਾਈਨਲ ਮੈਚ ਦੀ ਪਹਿਲੀ ਕਬੱਡੀ ਪਾ ਕੇ ਪਹਿਲਾ ਡੇਢ ਨੰਬਰ ਕੋਟ ਭਾਈ ਦੇ ਹਿੱਸੇ ਜੋੜਿਆ। ਆ ਕਹਿੰਦੇ ਮੈਚ ਦੀ ਦੂਜੀ ਕਬੱਡੀ ਪਾਉਣ ਦੇ ਲਈ ਇਸ ਲਈ ਆਪਣੇ ਹਿੱਸੇ ਦੀ ਪਹਿਲੀ ਕਬੱਡੀ ਖੋਖਰ ਪਿੰਡ ਦੀ ਉਹ ਨੌਜਵਾਨ ਮੈਚ ਦੀ ਦੂਜੀ ਕਬੱਡੀ ਪਾ ਰਿਹਾ। ਹਰੀਕੇ ਕਲਾਂ ਦੀ ਧਰਤੀ ਦਾ ਭਿੰਦਾ ਵਧਿਆ ਹੋਇਆ ਮੇਰੇ ਵੀਰੋ। ਸਾਹਮਣੇ ਚਾਰ ਜਾਫੀ ਨੇ, ਕੌਣ ਬੱਲੇ ਬੱਲੇ ਕਰਾਊ? ਕੋਟ ਭਾਈ ਪਿੰਡ ਦੇ ਕਹਿੰਦੇ ਨੌਜਵਾਨ। ਆਓ ਸਾਹਮਣੇ, ਆਓ ਸੋਨੂ ਦੇ ਨਾਲ ਟੱਕਰ। ਸੋਨੂ
ਬੱਲੇ
ਹਰੀਕੇ ਕਲਾਂ ਵਾਲਾ ਭਿੰਦਾ ਭੱਜ ਗਿਆ, ਭਿੰਦਾ ਭੱਜ ਗਿਆ।
ਆਓ ਵਾਹ, ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਨੇ। ਅੱਜ ਦੇ ਦਿਨ ਦਾ ਫਾਈਨਲ ਹੈ ਮੇਰੇ ਮਿੱਤਰੋ। ਇੱਕ ਕੰਨੀ ਤੇ ਕਹਿੰਦੇ ਐਨ ਕਹਿੰਦੇ ਚੋਟੀ ਦਾ ਥੰਮ ਲੱਗਿਆ ਹੋਇਆ ਹੈ। ਇਹ ਵੀ ਗੱਲ ਕਰਦਾ ਸੀ,
ਇਹਨੂੰ ਇਹਨੂੰ ਰਾਜਾ ਕਹਿੰਦੇ ਆ ਮੇਰੇ ਮਿੱਤਰੋ। ਵਾਂਦਰ ਡੋੜ ਪਿੰਡ ਹੈ, ਜ਼ਿਲ੍ਹੇ ਮੋਗੇ ਤੋਂ ਚੱਲ ਕੇ ਆਇਆ ਮੁੰਡਾ, ਜ਼ਿਲ੍ਹੇ ਮੋਗੇ ਦੇ ਵਾਂਦਰ ਡੋੜ ਪਿੰਡ ਤੋਂ ਚੱਲ ਕੇ ਆਇਆ ਮੁੰਡਾ।
ਰਾਜਾ ਬੱਲੇ ਬੱਲੇ ਕਰਾ ਗਿਆ।
ਬੜਾ ਵਧੀਆ ਜਾਫੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਆਸਾਂ ਨੇ, ਵੱਡੀਆਂ ਉਮੀਦਾਂ ਨੇ। ਵਾਂਦਰ ਡੋੜ ਦੇ ਰਾਜੇ ਨੇ ਵੀ ਕਹਿੰਦੇ ਤਹਿਲਕਾ ਮਚਾਉਣਾ ਮੇਰੇ ਮਿੱਤਰੋ। ਅੱਜ ਦੀ ਤਰੀਕ ਦਾ, ਅੱਜ ਦੇ ਸਮੇਂ ਦਾ ਸਿਰੇ ਦਾ ਜਾਫੀ ਕਹਿੰਦੇ। ਪਰ ਇਧਰਲੇ ਪਾਸੇ ਕੋਟ ਭਾਈ ਪਿੰਡ ਵੱਲੋਂ ਲੱਗੂ ਜੱਫਾ ਬੁੱਟਰ ਦੋਦੇ ਦੀ ਧਰਤੀ ਦਾ। ਆਓ ਸਾਹਮਣੇ ਦੇਖ ਲੈ ਵੀ
ਆਓ ਸਾਹਮਣੇ ਵਾਹ ਸਰਦੂਲ, ਬਾਂਦਰ ਡੋੜ ਦਾ ਰਾਜਾ ਲੱਗਿਆ ਹੋਇਆ ਹੈ। ਕਿਹੜਾ ਗੱਭਰੂ ਜੱਫਾ ਲਾਵੇਗਾ ਖੇਡ ਦੇ ਮੈਦਾਨ ਵਿੱਚ? ਗੱਲਾਂ ਕਿਹਦੇ ਟਿਕਾਉਣੇ ਐ? ਆਓ ਬੱਲੇ ਬੱਲੇ ਬੱਲੇ, ਨੰਬਰ ਕਹਿੰਦੇ ਰੇਡਰ ਦਾ ਹੈ।
ਭੱਜ ਗਿਆ, ਭੱਜ ਗਿਆ। ਸਤਿ ਸ੍ਰੀ ਅਕਾਲ। ਲੈ ਵੀ ਫਾਈਨਲ ਜੇਤੂ ਟੀਮ ਪਿੰਡ
ਕੋਟ ਭਾਈ,
ਕੋਟ ਭਾਈ ਤੇ ਸੈਕੰਡ ਟੀਮ ਖੋਖਰ।
ਕੋਟ ਭਾਈ ਦੀ ਟੀਮ ਫਾਈਨਲ ਮੈਚ ਜਿੱਤ ਗਈ ਹੈ ਜੀ।
ਚੜੇਵਾਨ ਦੇ ਮੇਲੇ ਦੀ ਫਾਈਨਲ ਜੇਤੂ ਟੀਮ ਕੋਟ ਭਾਈ, ਸੈਕੰਡ ਟੀਮ ਦੋਸਤੋ ਰਹੀ ਆ ਪਿੰਡ ਖੋਖਰ। ਲੈ ਵੀ ਕੋਟ ਭਾਈ ਦੀ ਟੀਮ ਫਾਈਨਲ ਜਿੱਤ ਗਈ ਆ। ਮੁਬਾਰਕਾਂ ਸੋਨੂ ਕੋਟ ਭਾਈ ਨੂੰ। Thank you by, thank you. ਬਹੁਤ ਵਧੀਆ ਆਪਣਾ ਜਾਫੀ ਆ ਸੋਨੂ ਕੋਟ ਭਾਈ ਨੂੰ ਮੁਬਾਰਕਾਂ। ਸੈਕੰਡ ਟੀਮ ਆਪਣੀ ਖੋਖਰ, ਸੁੱਖੇ ਵਰਗੇ ਸੈਕੜਾ, ਮੁਬਾਰਕਾਂ ਸੁੱਖਿਆ, ਬਹੁਤ ਵਧੀਆ ਖੇਡੇ ਆ। ਲੈ ਵੀ ਸਾਹਿਬਿਆ ਮੁਬਾਰਕਾਂ,
ਤੈਨੂੰ ਵੀ ਬਹੁਤ ਬਹੁਤ।
ਬਹੁਤ ਵਧੀਆ ਪ੍ਰਦਰਸ਼ਨ ਰਿਹਾ ਮੁੰਡਿਆਂ ਦਾ। ਮੁਬਾਰਕਾਂ ਵੀ ਮੁੰਡਿਓ, ਮੁਬਾਰਕਾਂ ਵੀ ਨੌਜਵਾਨਾਂ। ਤੈਨੂੰ ਵੀ ਬਈ ਬਹੁਤ ਬਹੁਤ ਮੁਬਾਰਕਾਂ ਵੀ ਬੋਗੜਾ, ਤੁਹਾਡੀ ਟੀਮ
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਨੰਬਰ ਲਾ ਗਈ ਆ ਸੈਕੰਡ। ਡਾਕਟਰ ਵਾਂਦਰ ਡੋੜ ਦੀ ਟੀਮ ਕਹਿੰਦੇ, ਡਾਕਟਰ ਸੌਰੀ ਵਾਂਦਰ ਜਟਾਣੇ ਦੀ ਟੀਮ ਜਿਹੜੀ ਆਪਣੀ ਫਾਸਟ ਆਈ ਆ, ਮੁਬਾਰਕਾਂ ਡਾਕਟਰ। ਜਲੇਬੀਆਂ ਚੱਲ ਰਹੀਆਂ, ਡਾਈਟ ਚੱਲ ਗਏ, ਹੁਣ ਉੱਥੇ ਜਾਣਾ ਪੈਣਾ ਆਪਾਂ ਨੂੰ ਨਾ। ਮੁਬਾਰਕਾਂ ਵੀ ਲਵੀ। ਲੈ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਤੇ ਅੱਜ ਦਾ ਇਹ ਵਲੌਗ ਜਿਹੜਾ ਆਪਾਂ ਬਣਾਇਆ ਪਿੰਡ ਚੜੇਵਾਨ ਦਾ।
ਗੁਰੂ ਗੁਰਦੁਆਰੇ ਦੇਣਗੇ। ਹਾਂ ਗੋਰੇ, ਬਹੁਤ ਵਧੀਆ ਪ੍ਰਦਰਸ਼ਨ ਰਿਹਾ ਥਾਂਦੇ ਵਾਲੀ ਆ ਸੋਨੀ। ਚਲੋ ਚੱਲ ਗਏ ਹੁਣ ਗੁਰੂ ਘਰ। ਲਓ ਜੀ, ਬਾਬਾ ਮਰਾਣਾ ਜੀ ਦੀ ਜਗ੍ਹਾ ਇੱਥੇ, ਇਹ ਡੇਰੇ ਦੇ ਵਿੱਚ ਜਿਹੜਾ ਇਨਾਮ ਦਿੱਤੇ ਜਾਂਦੇ ਆ ਖਿਡਾਰੀਆਂ ਨੂੰ। ਬਹੁਤ ਵਧੀਆ ਡੇਰਾ ਬਾਬਾ ਮਰਾਣਾ ਜੀ ਦਾ। ਲਓ ਜੀ, ਕੋਟ ਭਾਈ ਦੀ ਟੀਮ ਫਾਸਟ ਰਹੀ ਆ, ਆਪਣਾ ਫਾਸਟ ਇਨਾਮ ਪ੍ਰਾਪਤ ਕਰ ਰਹੀ ਆ। ਬਾਬਾ ਮਰਾਣਾ ਜੀ ਦੇ ਮੇਲੇ ਤੇ ਟੀਮ ਕੋਟ ਭਾਈ ਦੀ ਫਾਸਟ ਟੀਮ, ਸੋਨੂ ਕੋਟ ਭਾਈ ਫਾਸਟ ਇਨਾਮ ਪ੍ਰਾਪਤ ਕਰ ਰਿਹਾ। ਸਾਡੇ ਮੇਲਾ ਕਮੇਟੀ ਸਾਡੇ ਪ੍ਰਧਾਨ ਜੀ।
ਆਓ ਖੋਖਰ ਵਾਲੇ,
ਸੈਕਿੰਡ ਟੀਮ ਖੋਖਰ ਆਓ ਬਈ, ਖੋਖਰ ਸੈਕਿੰਡ, ਖੋਖਰ ਦੀ ਟੀਮ ਸੈਕਿੰਡ ਆ ਜੀ, ਖੋਖਰ ਆਓ।
ਐ ਖੁੱਲੇ ਜੋ।
ਸੈਕਿੰਡ ਟੀਮ ਨੂੰ ਪੱਚੀ ਹਜ਼ਾਰ ਹੈ ਜੀ, ਪੱਚੀ ਹਜ਼ਾਰ ਰੁਪਿਆ ਸੈਕਿੰਡ ਇਨਾਮ ਖੋਖਰ ਦੀ ਟੀਮ ਪ੍ਰਾਪਤ ਕਰ ਰਹੀ ਹੈ, ਜੱਗਾ ਖੋਖਰ।
ਬਹੁਤ ਬਹੁਤ ਧੰਨਵਾਦ ਆ ਸਾਡੀ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਟੀਮਾਂ ਵੀ ਬਾਈ ਨਵਦੀਪ ਬੋਲ ਦੇ ਬਹੁਤ ਵਧੀਆ।
ਬਹੁਤ ਵਧੀਆ ਟੀਮਾਂ ਅੱਜ ਮੇਲੇ ਤੇ ਆਈਆਂ ਚੜੇਵਾਨ ਪਿੰਡ ਦੇ ਵਿੱਚ ਬਾਬਾ ਮਰਾਣਾ ਜੀ ਦਾ ਮੇਲਾ। ਆਓ ਵੀ ਸੈਮੀ ਫਾਈਨਲ ਵਾਲੇ ਆ ਜਾਓ ਹੁਣ, ਸੈਮੀ ਵਾਲੇ। ਲਓ ਜੀ, ਦਿਉਣ ਦੀ ਟੀਮ ਆਪਣਾ ਸੈਮੀ ਫਾਈਨਲ ਦੇ ਵਿੱਚ ਜਿਹੜੇ ਇਨਾਮ ਸੀ ਉਹ ਪ੍ਰਾਪਤ ਕਰ ਰਹੀ ਆ। ਲਓ ਜੀ, ਬਹੁਤ ਵਧੀਆ ਜਿਹੜਾ ਟੂਰਨਾਮੈਂਟ ਸਫਲ ਰਿਹਾ, ਬਾਬਾ ਮਰਾਣਾ ਜੀ ਦਾ ਮੇਲਾ ਬਹੁਤ ਵਧੀਆ ਪਿੰਡ ਚੜੇਵਾਨ ਦੇ ਵਿੱਚ। ਸੋ ਟੀਮਾਂ ਨੂੰ ਇਨਾਮ ਦੇ ਚੁੱਕੇ ਆ ਔਰ ਇਹ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ। ਮੈਂ ਤੁਹਾਡਾ ਨਵਦੀਪ ਦੌੜੀਖਾਨਾ, ਆਪਾਂ ਇਦਾਂ ਦੀ ਬਲੌਗ ਬਣਾਉਂਦੇ ਰਵਾਂਗੇ ਤੇ ਤੁਹਾਨੂੰ ਕਬੱਡੀ ਦਾ ਨਜ਼ਾਰਾ ਦਿਖਾਉਂਦੇ ਰਿਹਾ ਕਰਾਂਗੇ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਦੋਸਤ ਮਿੱਤਰ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਸਾਰਿਆਂ ਦਾ ਧੰਨਵਾਦ।